ਚਲੋ ਸਰ।
ਅੱਠ ਵਜੇ ਤੱਕ ਘਰੋਂ ਨਿਕਲ ਜਾਂਦਾ ਅਗਲਾ।
ਹਾਂਜੀ ਸਰ।
ਸਰ, ਜਿਹੜਾ ਮੁਲਜ਼ਮ ਫੜਿਆ ਇਸ ਗੱਲ ਦੀ ਜਾਣਕਾਰੀ ਦਿਓ, ਕੀ ਮਸਲਾ ਕੀ ਹੈ?
ਸਾਡੇ ਜ਼ਿਲ੍ਹਾ ਮੁਖੀ doctor Mehtab Singh I P S, S S P ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ D S P sub division Balachaur ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੇ ਥਾਣੇ ਤੋਂ ਐਸਆਈ ਸੁਭਾਸ਼ ਚੰਦਰ ਸਮੇਤ ਪੁਲਿਸ ਪਾਰਟੀ ਅ, ਜਿਹੜੇ ਆਪਣੇ ਦਾਣਾ ਮੰਡੀ ਦੀ ਬੈਕ ਸਾਈਡ ਤੇ ਅਮ, ਗਸ਼ਤ ਕਰ ਰਹੇ ਸੀ, ਜਿੱਥੇ ਇਹਨਾਂ ਦੀ ਇੱਕ ਦੋਸ਼ੀ ਨਾਲ ਬਾਜੀ ਟੱਕਰ ਹੋਈ ਤੇ ਜਿਨ੍ਹਾਂ ਨੂੰ ਅ, ਜੋ ਕਿ ਬਾਈਕ ਤੇ ਸੀ, ਉਹ ਇਹਨਾਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ। ਚੈੱਕ ਕਰਨ ਤੇ ਉਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਜਿਹੜਾ ਹੈ ਉਹ ਰਜੇਸ਼ ਕੁਮਾਰ ਉਰਫ ਭਿੰਡੀ, ਪੁੱਤਰ ਓਂਕਾਰਨਾਥ, ਵਾਸੀ ਵਾਰਡ ਨੰਬਰ ਸੱਤ ਬਲਾਚੌਰ ਦੱਸਿਆ ਸੀ। ਤੇ ਇਹਨਾਂ ਨੇ ਉਹਦਾ ਜਿਹੜਾ ਮੋਟਰਸਾਈਕਲ ਸੀਗਾ, ਉਹਨੇ ਪੁਲਿਸ ਪਾਰਟੀ ਦੇ ਸਾਹਮਣੇ ਕੋਈ ਅ, ਗੈਰ ਜਿਹੜਾ ਸੀਗਾ ਦਾ ਸਮਾਨ ਟੰਗਿਆ ਹੋਇਆ ਸੀਗਾ, ਕੋਈ ਆਪਣੇ ਨਸ਼ੀਲਾ ਪਦਾਰਥ, ਉਹ ਸੁੱਟ ਦਿੱਤਾ ਉਹਨੇ ਤੇ ਇਹਨਾਂ ਨੇ ਪ੍ਰੋਪਰ ਕਾਨੂੰਨ ਦੇ ਅਮ, ਜ਼ਾਬਤੇ ਅਨੁਸਾਰ ਉਹਦੀ ਚੈਕਿੰਗ ਕੀਤੀ ਤੇ ਜਿਸ ਵਿੱਚੋਂ ਇਹਨਾਂ ਨੂੰ ਹੈਰੋਇਨ ਮਿਲੀ, ਜੋ ਕਿ ਬਰਾਮਦ ਕਰਨ ਤੇ ਦਸ ਗ੍ਰਾਮ ਹੋਈ ਸੀ।
ਇਸ ਤੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਜੀ?
ਇਸ ਦੋਸ਼ੀ ਇਹ ਸਾਡੇ ਲੋਕਲ ਥਾਣੇ ਦਾ ਰਹਿਣ ਵਾਲਾ ਹੈਗਾ ਤੇ ਇਹਦਾ ਅਸੀਂ ਜਿਹੜਾ ਕ੍ਰਿਮੀਨਲ ਰਿਕਾਰਡ ਜਿਹੜਾ ਕੱਲ੍ਹ ਖੰਗਾਲਿਆ, ਜਿਸ ਦੇ ਖਿਲਾਫ ਪਹਿਲਾਂ ਹੀ ਦੋ ਚੋਰੀ ਦੇ ਮਾਮਲੇ ਤੇ ਦੋ N D P S act ਦੇ ਤਹਿਤ ਮਾਮਲੇ ਦਰਜ ਹੈ।
ਰਿਮਾਂਡ ਤੇ ਲਿਆ ਜੀ?
ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ। ਇਸ ਤੋਂ ਹੋਰ ਪੁੱਛਗਿੱਛ ਦੀ ਜ਼ਰੂਰਤ ਆ, ਜਿਸ ਦੇ ਖਿਲਾਫ ਕਾਫੀ ਅ, ਸਾਨੂੰ ਦਿਨਾਂ ਤੋਂ ਇਨਪੁਟ ਸੀ ਕਿ ਇਹ ਦੁਬਾਰਾ ਬੰਦਾ ਜਿਹੜਾ ਹੈ ਇਹ ਇਹ ਇਸ ਤਰ੍ਹਾਂ ਦੀ ਜਿਹੜੀ ਆ ਉਹ ਨਸ਼ੀਲੇ ਪਦਾਰਥ ਜਿਹੜੇ ਆ ਉਹ ਸ਼ਹਿਰ ਦੇ ਕੁਛ ਏਰੀਏ ਵਿੱਚ ਸਪਲਾਈ ਕਰ ਰਿਹਾ ਹੈ ਤੇ ਇਸ ਕਰਕੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਲਿਆ ਮਾਨਯੋਗ ਅਦਾਲਤ ਵੱਲੋਂ ਤੇ ਇਹਦੋਂ ਹੋਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਇਸ ਤਰ੍ਹਾਂ ਦੀ ਜਿਹੜਾ ਨਸ਼ੀਲਾ ਪਦਾਰਥ ਹੈ ਕਿੱਥੋਂ ਲੈ ਕੇ ਆਉਂਦਾ, ਕਿਸ ਨੂੰ ਇਸਨੇ ਸਪਲਾਈ ਕਰਨਾ ਸੀ।
ਇਹ ਪੀਂਦਾ ਵੀ ਹੈ ਜੀ?
ਖੁਦ ਵੀ ਐਡਿਕਟਡ ਹੈ ਜੀ।
ਸਰ, ਕੋਈ ਨਾਲ ਸਾਥੀ ਵੀ ਹੈਗੇ ਜੀ ਇਹਨਾਂ ਦੇ, ਦੱਸਿਆ ਜੀ?
ਫਿਲਹਾਲ ਇਹਦੀ ਪੁੱਛਗਿੱਛ ਸਾਡੇ ਤਫਤੀਸ਼ੀ ਅਫਸਰ ਵੱਲੋਂ ਕੀਤੀ ਗਈ ਹੈ ਔਰ ਮੈਂ ਵੀ ਖੁਦ ਇਹਦੇ ਕੋਲੋਂ ਪੁੱਛਗਿੱਛ ਕਰ ਰਿਹਾ। ਕੁਛ ਇੱਕ ਦੋ ਇੱਕਾ ਦੁੱਕਾ ਬੰਦਿਆਂ ਨੇ ਨਾਂ ਲੈ ਗਿਆ। ਅਸੀਂ ਉਸ ਚੀਜ਼ ਨੂੰ ਅ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਫਾ ਮਿਸਲ ਤੇ ਲੈ ਕੇ ਆਵਾਂਗੇ।
ਬਾਈਕ ਇਸਕਾ ਖੁਦ का है कि चोरी का है?
ਬਾਈਕ ਇਸਨੇ ਖਰੀਦਿਆ ਕਿਸੇ ਤੋਂ ਤੇ ਉਹਦਾ ਇਹ ਦੱਸ ਰਿਹਾ ਕਿ ਅ, ਹਲਫੀਆ ਬਿਆਨ ਵਗੈਰਾ ਜਿੱਦਾਂ ਇਹਨੇ ਪੂਰਾ ਆਪਣੇ ਨਾਂ ਤੇ ਰਜਿਸਟਰ ਕਰਾਇਆ ਹੈਗਾ ਤੇ ਉਹਨੂੰ ਇਹ ਯੂਜ਼ ਕਾਫੀ ਪੰਜ ਛੇ ਮਹੀਨੇ ਤੋਂ ਖਰੀਦ ਕੇ ਕਰ ਰਿਹਾ ਆਪਦੇ ਵਾਸਤੇ।
ਸਰ, ਜਿੱਦਾਂ ਇਹ ਖਰੀਦੇ ਜਾਂਦੇ ਮੋਟਰਸਾਈਕਲ, ਨਹੀਂ ਨਾਮ ਕਰਾਏ ਜਾਂਦੇ, ਫਿਰ ਉਹ ਜਿਹੜੇ ਜਿਨ੍ਹਾਂ ਦੇ ਨਾਮ ਹੈ ਉਹਨਾਂ ਨੂੰ ਵੀ ਫਿਰ ਅ, ਵਿੱਚ ਇਨਵੋਲਵ ਕੀਤਾ ਜਾਂਦਾ ਜੀ?
ਦੇਖੋ, ਜੋ ਸਫਾ ਮਿਸਲ ਤੇ ਇਸ ਗੱਲ ਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਕਿ ਕਿਹਦੇ ਨਾਂ ਤੇ ਹੈਗੀ ਆ, ਤੇ ਕਈ ਵਾਰੀ ਉਹਦੀ ਇਨਵੋਲਵਮੈਂਟ ਪਾਈ ਜਾਂਦੀ ਆ ਮਾਲਕ ਦੀ, ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਕਰਦੇ ਹਾਂ। ਫਿਲਹਾਲ ਇਹਦੇ ਕੋਲੋਂ ਇਹ ਬਾਈਕ ਜਿਹੜੀ ਆ, ਉਹ ਇਸੇ ਆਧਾਰ ਤੇ ਇਸ ਐਫ I R ਦੇ ਵਿੱਚ ਅਸੀਂ ਪੱਚੀ ਐਨ ਡੀ ਪੀ ਐਸ ਐਕਟ ਦਾ ਜਿਹੜਾ ਇੰਦਰਾਜ ਕੀਤਾ ਹੈ, ਕਿਉਂਕਿ ਉਹ ਬਾਈਕ ਇਹਦੇ ਨਾਂ ਨਹੀਂ ਹੈ ਔਰ ਜਿਹੜੇ ਬੰਦੇ ਦੇ ਨਾਂ ਤੇ ਆ, ਉਹ ਉਸ ਬੰਦੇ ਨੂੰ ਵੀ ਇਹਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਜਾਊਗੀ।
ਠੀਕ ਹੈ ਜੀ।